ਲਓ ਵੀ ਸੱਜਣੋ, ਜਿਹੜੀ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ ਪਿੰਡ ਡਿੱਖ, ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਨੇੜੇ ਰਾਮਪੁਰਾ ਫੂਲ। ਸੋ ਜਿਹੜਾ ਤੁਹਾਨੂੰ ਸਕਰੀਨ ਤੇ ਝੋਟਾ ਦਿਖਾ ਰਿਹਾ ਬੂਰੇ ਰੰਗ ਦੇ ਵਿੱਚ, ਇਹ ਵੀਰ ਨੇ ਵਿਕਾਊ ਕਰਿਆ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਕੰਮ ਆ, ਘਰੇਲੂ ਪਸ਼ੂ ਰੱਖੇ ਹੋਏ ਆ ਵੀਰ ਦੇ। ਆਪਣਾ ਨਿੱਜੀ ਤੌਰ ਤੇ ਮਿੱਤਰ ਵੀ ਆ ਵੀਰ। ਇਹਦੀ ਡਿਟੇਲ ਵੀ ਤੁਹਾਨੂੰ ਮੈਂ ਹੀ ਦਊਂਗਾ ਅਤੇ ਰੇਟ ਵੀ ਮੈਂ ਹੀ ਦੱਸੂ ਅਤੇ ਉਮਰ ਦਾ ਇਹਦਾ। ਜੇ ਕੋਈ ਵੀਰ ਆਊਗਾ ਖਰੀਦਣ, ਆਪਦਾ ਤਸੱਲੀ ਕਰ ਲਿਓ ਵੀਰ ਨਾਲ ਗੱਲਬਾਤ ਕਰਕੇ। ਅਤੇ ਇੱਥੋਂ ਝੋਟੇ ਦੀ ਤੁਸੀਂ ਫੇਸ ਬਿਊਟੀ ਦੇਖਿਓ ਜੀ, ਸਿੰਗ ਦੇਖਿਓ ਪੂਰਾ ਐ ਰਿੰਗ ਸਿੰਗ ਪੂਰਾ ਕੰਨੀ ਵਾਲਾ, ਮੱਥੇ ਫੂਲ ਹੈਗਾ, ਬੂਥੀ ਬਾਥੀ ਚੰਗੀ ਹੈਗੀ ਅਤੇ ਕੱਦ ਕਾਠ ਦੇਖੋ ਕੱਟੇ ਦਾ ਅਤੇ ਟੈਸਟੀਕਲ ਵਗੈਰਾ ਬਹੁਤ ਸਾਫ਼ ਨੇ, ਪੂਰੇ ਸਾਫ਼ ਸੁਥਰੇ ਅੰਗਾਂ। ਪਹਿਲਾਂ ਰਿਜ਼ਲਟ ਵੀ ਇਹਦੇ ਤਕਰੀਬਨ ਕਾਫੀ ਆ ਚੁੱਕਿਆ, ਮੇਲ ਫੀਮੇਲ ਬਹੁਤ ਜ਼ਿਆਦਾ ਆ ਚੁੱਕੀਆਂ ਇਹਦੀਆਂ ਅਤੇ ਸਾਫ਼ ਸੁਥਰੇ ਅੰਗਾਂ। ਇੱਥੋਂ ਤੁਸੀਂ ਦੁਬਾਰਾ ਚੈੱਕ ਕਰਿਓ ਜੀ। ਕਿਸੇ ਵੀ ਮੇਰੇ ਵੀਰ ਭਰਾ ਨੂੰ ਬਰੀਡਿੰਗ ਵਾਸਤੇ ਜਾਂ ਡੇਅਰੀ ਵਾਸਤੇ ਬੂਰੀ ਝੋਟੇ ਦੀ ਜ਼ਰੂਰਤ ਆ ਤਾਂ ਉਹ ਆਪਣੇ ਨਾਲ ਕੰਟੈਕਟ ਕਰ ਸਕਦਾ, ਪਚਾਨਵੇਂ ਨੌ ਸੌ ਛੱਬੀ ਅਠਾਸੀ ਚਾਰ ਸੌ ਅਠਾਸੀ। ਬੱਚੇ ਇਹਦੇ ਲਗਭਗ ਜ਼ਿਆਦਾਤਰ ਬੂਰੇ ਆਉਂਦੇ ਆ, ਮੇਲ ਵੀ ਫੀਮੇਲ ਵੀ। ਜੇ ਕਿਸੇ ਨੂੰ ਵੀ ਚੰਗਾ ਲੱਗਦਾ ਡੇਅਰੀ ਵਾਸਤੇ ਜਾਂ ਬਰੀਡਿੰਗ ਵਾਸਤੇ ਜਾਂ ਸੀਮਨ ਲਈ, ਉਹ ਤਾਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ, ਪਚਾਨਵੇਂ ਨੌ ਸੌ ਛੱਬੀ ਅਠਾਸੀ ਚਾਰ ਸੌ ਅਠਾਸੀ। ਹੋਰ ਇੱਦਾਂ ਦੀਆਂ ਚੰਗੀਆਂ ਚੰਗੀਆਂ ਵੀਡੀਓ ਦੇਖਣ ਦੇ ਲਈ ਬਣੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।